ਪਾਤਸ਼ਾਹ, ਐਤਕੀ ਲਿਆ ਕਣਕ ਵੱਢਣ ਨੂੰ ਰਾਹ ਵੀ ਚਾਹੀਦਾ ਸੀਗਾ, ਪਰ ਆਹ ਸਰੋਂ ਥੋੜ੍ਹੀ ਜਿਹੀ ਐਤਕੀ ਲੇਟ ਹੈ। ਚੱਲ ਐਂ ਤਾਂ ਘਰੇ ਜਾ ਕੇ ਸੁੱਕ ਜਾਂਦੀ। ਇਹਨੂੰ ਕਿਹਾ ਤੀ ਮੁੰਡੇ ਨੂੰ ਵੱਢ ਲਾ, ਮਹਾਂ ਵੀ ਕੋਈ ਨਾਲ ਹੋਰ ਲਾ ਲਾ ਜਵਾਕ, ਚੱਲ ਵੱਢਿਆ ਜਾਊਗਾ, ਨਾਲੇ ਆਪਣਾ ਕਣਕ ਨੂੰ ਰਾਹ ਹੋ ਜਾਊਗਾ, ਚੱਲ ਵਧੀਆ ਤਰੀਕੇ ਨਾਲ ਵੱਢੀ ਜਾਊਗੀ। ਗੱਲ ਹੀ ਨਹੀਂ ਸੁਣਦਾ, ਬਸ ਮੋਬਾਇਲ 'ਚ ਵੜਿਆ ਰਹਿੰਦਾ ਜਾਂ ਘਰੇ ਪਤਾ ਨਹੀਂ ਕੀ ਕਰਦਾ ਰਹਿੰਦਾ। ਇੱਧਰ ਸਾਰੇ ਠੀਕ ਆ, ਬਸ ਸਰੋਂ ਤਾਂ ਹੁਣ ਵੱਢਣ ਵਾਲੀ ਓ ਆ। ਕਹਿਣਾ ਉਹਨੂੰ ਮੈਂ ਜੇ ਆ ਗਿਆ ਵੀ ਮੁੰਡਾ ਦਾ ਮੋਟਰਸਾਈਕਲ ਦਾ ਖੜਕਦਾ ਜੇ ਆ ਗਿਆ ਹੋਵੇ। ਉਹ ਬੋਲੇ ਆ, ਆਇਆ ਆਇਆ ਉਰੇ ਹੀ ਇੱਧਰ।
ਹਾਂ ਬਾਪੂ। ਲਾਹ ਪਈ ਆ, ਉਹ ਜੌਲੀ ਆ, ਮੈਂ ਉੱਧਰ ਲੱਭਦਾ ਫਿਰੀ ਜਾਂਦਾ ਤੜਕੇ ਦਾ ਦਾਤੀ ਆਪ ਆ ਉਰੇ ਧਰ ਗਿਆ। ਕੀ ਕਹਿੰਦੇ ਤੇ?
ਕਾਹਤੋਂ ਉਲਝਿਆ ਫਿਰਦਾ, ਕੀ ਹੋ ਗਿਆ?
ਉਲਝਿਆ ਤਾਂ ਮੇਰਾ ਬਾਪੂ, ਮੈਂ ਕਹਿੰਦਾ ਮੈਂ ਕਿਹਾ ਸਰੋਂ ਦੀ ਲਾ ਦਾਂ ਝੱਟ।
ਓਏ ਹੁਣ ਤਾਂ ਪੁੱਤਰਾ 12 ਵੱਜ ਗਏ, ਦੁਪਹਿਰਾ ਹੋ ਗਿਆ, ਹੁਣ ਕੀ ਫਾਇਦਾ? ਤੜਕੇ ਠੰਡੇ ਹੋਏ ਲਾ ਲਈ, ਨਾਲੇ ਇੱਕ ਬੰਦਾ ਹੋਰ ਲਾ ਲਈ ਨਾਲ।
ਬੰਦਾ ਤਾਂ ਲਾ ਲਾਂਗੇ, ਮੈਂ ਤਾਂ ਐਂ ਕਹਿੰਦਾ ਵੀ ਘੰਟਾ 2 ਘੰਟੇ ਜਿਹੜੇ ਲੱਗਦੇ ਨੇ ਲਾ ਦਿੰਨਾ।
ਉਹ ਨਹੀਂ, ਹੁਣ ਤਾਂ ਦੁਪਹਿਰਾ ਹੋ ਗਿਆ, ਧੁੱਪ ਦੇਖ ਕਿੰਨੀ ਤੇਜ਼ ਆ, ਹੁਣ ਥੋੜ੍ਹੀ ਕੰਮ ਹੋਊਗਾ।
ਧੁੱਪ ਤਾਂ ਬਹੁਤ ਆ ਹੁਣ ਫਿਰ।
ਤੜਕੇ ਠੰਡੇ ਹੋਏ ਆ ਜੀ।
ਹਾਂ।
ਰੇੜਾ ਲਈ, ਇਹਨੂੰ ਲੱਦ ਕੇ ਲੈ ਜੀ, ਜਿਹੜੀ ਰਹਿੰਦੀ ਆ ਕਸਰ ਆਪੇ ਘਰੇ ਸੁੱਕ ਜੂਗੀ, ਉੱਥੇ ਪੱਲੜ ਤੇ ਪਾ ਦਾਂਗੇ।
ਹਾਂ, ਉਹ ਤਾਂ ਠੀਕ ਆ। ਮੈਨੂੰ ਤਾਂ ਐ ਬਾਪੂ ਹਵਾ ਬਹੁਤ ਚੱਲ ਰਹੀ ਆ, ਮੈਂ ਕਿਤੇ ਉਹੀ ਨਾ ਹਵਾ ਝਾੜਦੀ ਉਹਨੂੰ ਖੇਤ 'ਚ।
ਉਹ ਨਹੀਂ ਨਹੀਂ, ਐ ਨਹੀਂ ਝੜਦੀ ਹੈਗੀ।
ਆ ਦੇਖੀ, ਵਿੱਚ ਤਾਂ ਪੱਕੀ ਪਈ ਆ, ਲਾ ਮੜਾ ਦੇਖ ਲਵੇ ਆ ਕੇ।
ਦੇਖ ਲੈ, ਦੇਖ ਲੈ।
ਲੈ ਬਾਪੂ ਮਾਰ ਨਿਗਾਹ ਦੇਖ। ਮੈਨੂੰ ਤਾਂ ਐ ਵੀ ਹਵਾ ਬਹੁਤ ਚੱਲ ਰਹੀ ਆ ਬਾਪੂ, ਊਈਂ ਨਾ ਝੜ ਜਾਵੇ ਕਿਤੇ।
ਉਹ ਨਹੀਂ ਝੜਦੀ ਐ ਤਾਂ, ਇਹ ਤਾਂ ਠੰਡੇ ਸੁਭਾਅ ਨਾਲ ਤੂੰ ਕਰ ਲਈ, ਕਿਉਂ ਹੁਣ ਤਪਸ ਪੈਂਦੀ ਐ ਤਾਂ ਸਗੋਂ ਵਿੱਚੇ ਉਹ ਹੋ ਜੂਗੀ ਕੱਚੀ।
ਅੱਛਾ, ਇੱਕ ਗੱਲ ਆ ਬਾਪੂ।
ਹਾਂ।
ਸਰੋਂ ਐਤਕੀ ਆਪਣੀ ਬਹੁਤ ਸੋਹਣੀ ਹੋਈ ਆ।
ਸਰੋਂ ਤਾਂ ਨਿਗਾਹ ਤਾਂ ਮਾਰ ਕੇ ਦੇਖ, ਫਲੀਆਂ ਤਾਂ ਦੇਖ ਲੈ ਕਹੀਆਂ ਲੱਗੀਆਂ ਹੋਈਆਂ ਨੇ।
ਹਾਂ, ਉਹ ਜੌਲੀ ਕਹਿੰਦਾ ਤੀ, ਕਹਿੰਦਾ ਕੀ ਤੋਂ ਲਿਆਂਦਾ ਬੀ? ਮਹਾਂ ਭਾਈ ਉਸੇ ਤੋਂ ਲਿਆਂਦਾ, ਮਹਾਂ ਅਸੀਂ ਤਾਂ ਨਾਭੇ ਵਾਲੇ ਸੇਠ ਤੋਂ।
ਉਹਨੂੰ ਦੱਸ। ਹਾਂ।
ਮਹਾਂ ਉਸੇ ਤੋਂ ਹਰੇਕ ਸਾਲ ਉਸੇ ਤੋਂ ਲਿਆਉਂਦੇ ਹਾਂ, ਪਰ ਪਿਛਲੇ ਨਾਲੋਂ ਵਧੀਆ।
ਨਾ, ਬਹੁਤ ਸੋਹਣੀ ਹੋ ਰਹੀ ਹੈ ਫਸਲ ਐਤਕੀ ਤਾਂ, ਕਣਕ ਵੀ ਵਧੀਆ ਹੈ, ਝਾੜ ਵਧੀਆ ਨਿਕਲੂਗਾ।
ਹਾਂ ਹਾਂ ਹਾਂ, ਚੱਲ ਸੁਣੂਗਾ ਐਤਕੀ ਰੱਬ।
ਹਾਂ, ਇਹ ਤਾਂ ਜੇ ਮਿਹਨਤ ਕਰਾਂਗੇ ਫਿਰ ਗਾਹਾਂ ਗਾਹਾਂ ਹੋ ਹੀ ਜਾਊਗਾ।
ਹਾਂ, ਚੱਲ ਹਲੇ ਫਿਰ ਐਂ ਕਰਦੇ ਆ।
ਹਾਂ।
ਤੜਕੇ ਗੋਲੀ ਹੋਰਾਂ ਨੂੰ ਲਿਆ ਕੇ ਮਾਰ ਲੈਂਦਾ ਝਾਟਾ, 7 ਵਜੇ ਉਰੇ ਆ ਵੜਾਂਗੇ।
ਆਹੋ, ਚਾਹ ਪੀਂਦੇ ਆ ਜੀ।
ਹਾਂ, ਤੇ ਬਾਅਦ ਚ ਰੋਟੀ ਰਾਟੀ ਚੱਕ ਲਈ ਆਪੇ।
ਕੋਈ ਗੱਲ ਨਹੀਂ, ਰੋਟੀ ਤਾਂ ਮੰਗਾ ਲਾਂਗੇ ਹਾਂ।
9 ਕੁ ਵਜੇ ਨੂੰ। ਉਹਨਾਂ ਨੂੰ ਚੱਲ ਖਰਚਾ ਪੱਤਾ ਦੇ ਦਾਂਗੇ ਜਵਾਕਾਂ ਜਿਆਂ ਨੂੰ।
ਅੱਛਾ, ਆਹੋ, ਚੱਲ ਲਾਲਚ ਨਾਲ ਮਾੜਾ ਮੋਟਾ ਕੰਮ ਕਰ ਦਿੰਦੇ ਨੇ।
ਹਾਂ, ਫਿਰ ਮੈਂ ਤਾਂ ਐਂ ਕਹਿਣਾ।
ਹਾਂ।
ਮੈਂ ਕਿਹਾ ਆਪਾਂ ਖੂਹ ਤੇ ਹੋ ਕੇ ਚੱਲਦੇ ਆ ਮੋਟਰ ਤੇ।
ਕੀ ਕਰਨਾ ਉੱਥੇ?
ਉਹ ਜਿਹੜੀਆਂ ਗਲਾਸਾਂ 'ਚ ਬੇਲਾਂ ਜਿਹੀਆਂ ਲਾਈ ਵੇ ਨੇ, ਨਾਲ ਤਾਂ ਉਹ ਦੇਖ ਲਈ ਵੀ ਕਿਵੇਂ ਨੇ।
ਅੱਛਾ।
ਮੈਂ ਕਿਹਾ ਉਹਨੂੰ ਦੱਬ ਜੰਨੇ ਆ, 10 ਤਾਂ ਹੈਗੀਆਂ ਨੇ ਟੋਏ ਪੱਟ ਪੱਟ ਕੇ।
ਚਲ ਆਹੋ, ਦੱਬ ਦੇ, ਦੇਖ ਲੈ ਜੇ ਨਾਲੇ ਹੋ ਜੂਗੀ।
ਐਨੇ ਹੋਰ ਨਾਲੇ ਰੋਟੀ ਰਾਟੀ ਦਾ ਟਾਈਮ ਹੋ ਜਾਊਗਾ, ਪਿੰਡ ਨੂੰ ਲੰਘ ਚੱਲਾਂਗੇ।
ਚੱਲ ਦੇਖ ਲੈ ਫਿਰ।
ਚੱਲ ਇਹਦੇ ਨਾਲ, ਕ੍ਰਿਸ਼ਨ ਨਾਲ ਕਰ ਲੈ ਗੱਲ ਫਿਰ ਬਾਪੂ।
ਅੱਛਾ।
ਇਹਨੂੰ ਪੁੱਛ ਲੈ ਤੇ ਉਹ ਤੋਂ ਚੱਕ ਲਿਆਉਂਦੇ ਫਿਰ ਆਪਾਂ ਜਿਹੜਾ ਫਾਰਮ ਫੂਰਮ ਦਾ ਕਹਿੰਦੇ ਤੇ ਫਾਰਮ ਦਾ ਚਾਲੂ ਕਰਨਾ।
ਠੀਕ ਆ। ਭੋਲੇ।
ਹਾਂ ਬਾਪੂ।
ਕੀ ਕਰਨਾ ਉਰੇ ਹੁਣ ਦੇਖ ਤੂੰ?
ਬਸ ਮਹਾਂ ਬੇਲਾਂ ਜਿਹੀਆਂ ਦੱਬ ਦਿੰਨੇ ਆ।
ਅੱਛਾ।
ਮੂਹਰੇ ਆਰਾਮਦਾਰੀ ਹੋ ਜੂ ਆਪਾਂ ਨੂੰ ਸਬਜ਼ੀ ਭਾਜੀ ਦੀ।
ਮੈਂ ਤਾਂ ਕਹਿੰਦੀ ਵੀ ਚੱਲ ਦੁਪਹਿਰਾ ਹੋ ਰਿਹਾ, ਫਿਰ ਕਰ ਲੈਂਦੇ ਹੱਥ ਨੇ।
ਬਸ ਮੈਂ ਤਾਂ 10 ਮਿੰਟ ਲਾਉਣੇ ਨੇ ਬਾਪੂ, ਚਾਰ ਤਾਂ ਗਲਾਸ ਨੇ ਆਹ ਤੇ ਬਾਕੀ ਤਾਂ ਚੌਲੇ ਦੇ ਤਾਂ ਲਾ ਗਿਆ ਸੀ ਮੈਂ।
ਅੱਛਾ।
ਹਾਂ, ਉਹਦੇ ਚਾਰ ਕੁ ਨੇ, ਬਾਕੀ ਤਾਂ ਹਲੇ ਰਹਿੰਦੀਆਂ ਨੇ ਉੱਗਣੋਂ।
ਚੱਲ ਕਰ ਲੈ ਫਿਰ, ਮੈਂ ਅੰਦਰ ਬੈਠਾ। ਹੈਂ?
ਅੱਛਾ, ਅੰਦਰ ਬੈਠਣਾ?
ਹੋਰ ਆ।
ਚੱਲ ਕਰ ਲੈ ਤੂੰ ਆਰਾਮ ਬਾਪੂ। ਇਹ ਆ ਦੇਖ, ਆ ਦੇਖੀ, ਆ ਵਧੀਆ ਹੋ ਗਿਆ।
ਨਹੀਂ, ਵਧੀਆ ਹੋ ਰਹੇ ਨੇ ਫਲ ਤਾਂ।
ਹਾਂ।
ਤੇ ਉੱਗੇ ਸਾਰੇ ਬੀਜ ਤਾਂ।
ਹਾਂ, ਬੀਜ ਉਹ ਰਹਿ ਗਏ ਬਸ, ਆਹ ਤਿੰਨ ਚਾਰ ਕੁ ਨੇ। ਇਹਨਾਂ ਨੂੰ ਮੈਂ ਗੱਡ ਕੇ ਹੁਣ ਆ ਗਿਆ ਬਸ ਤੁਹਾਡੇ ਕੋਲ।
ਚਲ ਆਓ ਫਿਰ, ਚੱਲਦੇ ਆਂ ਪਿੰਡ।
ਹਾਂ, ਤੁਸੀਂ ਚਲੋ ਫਿਰ ਅੰਦਰ, ਮੈਂ ਲਾ ਦੇਵਾਂ ਇਹਨੂੰ?
ਹਾਂ ਹਾਂ, ਲੈ।
ਠੀਕ ਆ। ਦਾਤੀ ਕਿੱਧਰ ਰੱਖ ਤੀ? ਇੱਥੇ ਜੇ ਲਾ ਦਿੰਨੇ ਆ। ਮੈਂ ਤਾਂ ਹੋਰ ਸੋਚਦਾ ਵੀ ਉਰੇ ਤਾਂ ਚੌਲ ਵਾਲੀਆਂ ਬਹੁਤ ਨੇ, ਬਾਪੂ ਨੂੰ ਕਹਿ ਕੇ ਉਧਰਲੇ ਪਾਸੇ ਨਾ ਲਵਾ ਦਈਏ। ਬਸ ਫਿਰ ਇਹੀ ਸਕੀਮ ਹੈ, ਕਾਹਨੂੰ ਕਹਿ ਦਿੰਦੇ ਆ ਬਾਪੂ ਨੂੰ ਵੀ ਛੱਡ ਬਾਪੂ, ਉਰੇ ਤਾਂ ਚੌਲ ਵਾਲਾ, ਫਿਰ ਇਹਨਾਂ ਦਾ ਜ਼ਿਆਦਾ ਝੁੰਬੜ ਜਿਹਾ ਹੋ ਜਾਊਗਾ। ਇਹ ਲੈ, ਹੁਣ ਹੱਥਾਂ ਜੋਤੇ ਹੀ ਲਾਵਾਂਗੇ ਆ ਕੇ, ਫਿਰ ਦੇਖੀ ਜਾਊ। ਬਾਪੂ ਦੀ ਗੱਲ ਠੀਕ ਆ।